ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ YouTube channel ਅਤੇ Facebook page Itihasik Saanjh ਤੇ ਤੁਹਾਡਾ ਸਵਾਗਤ ਹੈ। ਜਿਵੇਂ ਕਿ ਆਪ ਸੰਗਤ ਨੂੰ ਅਸੀਂ ਆਪਣੀ ਪਿਛਲੀ ਵੀਡੀਓ ਦੇ ਵਿੱਚ ਗੁਰਦੁਆਰਾ ਨਾਗੀਆਣਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਵਾਏ ਸਨ, ਜੋ ਕਿ ਨਗਰ ਉਦੋਕੇ ਦੇ ਵਿੱਚ ਸੁਸ਼ੋਭਿਤ ਹੈ। ਨਗਰ ਉਦੋਕੇ ਦੇ ਵਿੱਚ ਹੀ ਇੱਕ ਐਸਾ ਇਤਿਹਾਸਿਕ ਅਸਥਾਨ ਹੈ, ਜਿਸ ਅਸਥਾਨ ਤੇ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਲਗਭਗ ਨੌਂ ਮਹੀਨੇ ਅਤੇ ਛੱਬੀ ਦਿਨ ਰਹੇ। ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਦਾ ਪੁਰਾਤਨ ਥੰਮ੍ਹ ਅੱਜ ਵੀ ਮੌਜੂਦ ਹੈ। ਉਸ ਤੋਂ ਬਾਅਦ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਇਸ ਅਸਥਾਨ ਤੇ ਚਰਨ ਪਾਏ। ਸੋ ਇਸ ਗੁਰਦੁਆਰਾ ਸਾਹਿਬ ਦਾ ਕੀ ਇਤਿਹਾਸ ਹੈ, ਆਪ ਜੀ ਨੂੰ ਇਸ ਵੀਡੀਓ ਦੇ ਵਿੱਚ ਦਰਸ਼ਨ ਦੀਦਾਰੇ ਕਰਵਾਉਣ ਦੇ ਨਾਲ ਨਾਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਵਾਉਂਦੇ ਹਾਂ।
ਜਿਸ ਗੁਰਦੁਆਰਾ ਸਾਹਿਬ ਦੇ ਆਪ ਜੀ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਸ੍ਰੀ ਥੰਮ ਸਾਹਿਬ। ਇਸ ਅਸਥਾਨ ਦਾ ਇਤਿਹਾਸ ਇਸ ਪ੍ਰਕਾਰ ਹੈ। ਖਡੂਰ ਸਾਹਿਬ ਨੇੜੇ ਇੱਕ ਪਿੰਡ ਜਿਸ ਦਾ ਨਾਮ ਹੈ ਖਾਨ ਛਾਬੜੀ, ਜਿਸ ਵਿੱਚ ਭੱਲੇ ਸੰਧੂ ਦਾ ਪਰਿਵਾਰ ਰਹਿੰਦਾ ਸੀ, ਜੋ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸੇਵਕ ਸਨ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਰਿਵਾਰ ਦੇ ਗ੍ਰਹਿ ਵਿਖੇ ਪ੍ਰਸ਼ਾਦਾ ਛਕ ਰਹੇ ਸਨ। ਇੱਕ ਛੋਟੀ ਬੱਚੀ ਨੇ ਰਿੜਦਿਆਂ ਰਿੜਦਿਆਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੀ ਥਾਲੀ ਦੇ ਵਿੱਚ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਬੱਚੀ ਦੇ ਮਾਪਿਆਂ ਨੇ ਬੱਚੀ ਨੂੰ ਅਜਿਹਾ ਕਰਨ ਤੋਂ ਝਿੜਕਿਆ, ਪਰ ਗੁਰੂ ਜੀ ਕਹਿਣ ਲੱਗੇ ਕਿ ਇਸ ਬੱਚੀ ਨੂੰ ਕੁਝ ਨਾ ਕਹੋ, ਇਸ ਬੱਚੀ ਨਾਲ ਸਾਨੂੰ ਕੋਈ ਕੰਮ ਹੈ। ਫਿਰ ਗੁਰੂ ਜੀ ਨੇ ਬੱਚੀ ਨੂੰ ਕਿਹਾ ਕਿ ਬੱਚਾ, ਜਦੋਂ ਤੇਰਾ ਘਰ ਬਣੇਗਾ ਤੂੰ ਸਾਨੂੰ ਰਹਿਣ ਲਈ ਥਾਂ ਦੇਵੇਂਗੀ? ਤਾਂ ਬੱਚੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਉਸ ਬੱਚੀ ਦਾ ਨਾਮ ਸੀ ਬੀਬੀ ਈਸ਼ਰੀ। ਜਦ ਬੀਬੀ ਈਸ਼ਰੀ ਜੀ ਜਵਾਨ ਹੋਏ ਤਾਂ ਉਹਨਾਂ ਦਾ ਇਸੇ ਹੀ ਨਗਰ ਪਿੰਡ ਉਦੋਕੇ ਦੇ ਰਹਿਣ ਵਾਲੇ ਸੰਜੁਤ ਨੰਬਰਦਾਰ ਦੇ ਪੁੱਤਰ ਦੇ ਨਾਲ ਵਿਆਹ ਹੋ ਗਿਆ। ਤੇ ਜਿਸ ਸਥਾਨ ਤੇ ਇਹ ਗੁਰਦੁਆਰਾ ਸ੍ਰੀ ਥੰਮ ਸਾਹਿਬ ਸੁਭਾਇਮਾਨ ਹੈ, ਇਸ ਸਥਾਨ ਤੇ ਬੀਬੀ ਈਸਰੀ ਜੀ ਦਾ ਸਹੁਰਾ ਘਰ ਹੁੰਦਾ ਸੀ। ਕੁਝ ਸਮੇਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਇਸ ਪਿੰਡ ਯਾਨੀ ਕਿ ਨਗਰ ਉਦੋਕੇ ਦੇ ਵਿੱਚ ਆਏ। ਪਿੰਡ ਦੇ ਬਾਹਰ ਇੱਕ ਖੂਹ ਤੇ ਉਹਨਾਂ ਨੇ ਆਪਣਾ ਉਤਾਰਾ ਕੀਤਾ, ਜਿਸ ਸਥਾਨ ਨੂੰ ਅੱਜ ਕੱਲ੍ਹ ਗੁਰਦੁਆਰਾ ਗੁਰੂ ਆਣਾ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਜਿਸ ਸਥਾਨ ਦੇ ਦਰਸ਼ਨ ਆਪ ਜੀ ਨੂੰ ਅਸੀਂ ਅਗਲੀ ਵੀਡੀਓ ਦੇ ਵਿੱਚ ਕਰਵਾਵਾਂਗੇ। ਗੁਰੂ ਜੀ ਨੇ ਮਰਦਾਨੇ ਨੂੰ ਕਿਹਾ ਕਿ ਜਾਓ, ਬੀਬੀ ਨੂੰ ਆਪਣੇ ਆਉਣ ਬਾਰੇ ਦੱਸ ਕੇ ਆਓ। ਮਰਦਾਨੇ ਨੇ ਕਿਹਾ ਕਿ ਮੈਂ ਬੀਬੀ ਜੀ ਨੂੰ ਜਾ ਕੇ ਕੀ ਕਹਾਂ? ਤਾਂ ਗੁਰੂ ਜੀ ਨੇ ਕਿਹਾ ਕਿ ਤੂੰ ਬੀਬੀ ਨੂੰ ਕੁਝ ਨਹੀਂ ਕਹਿਣਾ, ਸਿਰਫ ਦਰਵਾਜ਼ੇ ਅੱਗੇ ਸਤ ਕਰਤਾਰ ਹੀ ਬੁਲਾਉਣੀ ਹੈ, ਅੱਗੋਂ ਬੀਬੀ ਜੀ ਆਪ ਹੀ ਪਛਾਣ ਲੈਣਗੇ।
ਭਾਈ ਮਰਦਾਨਾ ਮਹਾਰਾਜ ਜੀ ਦੇ ਕਹਿਣ ਤੇ ਬੀਬੀ ਜੀ ਦੇ ਘਰ ਆ ਗਿਆ। ਦਰਵਾਜ਼ੇ ਅੱਗੇ ਸਤ ਕਰਤਾਰ ਬੁਲਾਈ। ਬੀਬੀ ਜੀ ਬਾਹਰ ਆਏ ਤੇ ਕਹਿਣ ਲੱਗੇ, ਤੁਸੀਂ ਆਪ ਆਏ ਹੋ ਤੇ ਬਾਬਾ ਜੀ ਨੂੰ ਨਾਲ ਕਿਉਂ ਨਹੀਂ ਲੈ ਕੇ ਆਏ? ਭਾਈ ਮਰਦਾਨਾ ਜੀ ਵਾਪਸ ਗੁਰੂ ਜੀ ਪਾਸ ਆਏ ਅਤੇ ਸਾਰਾ ਬਿਰਤਾਂਤ ਦੱਸਿਆ। ਫਿਰ ਗੁਰੂ ਜੀ ਅਤੇ ਭਾਈ ਮਰਦਾਨਾ ਜੀ ਬੀਬੀ ਜੀ ਦੇ ਘਰ, ਭਾਵ ਕਿ ਇਸ ਅਸਥਾਨ ਤੇ ਆ ਗਏ। ਘਰ ਪਹੁੰਚਣ ਤੇ ਬੀਬੀ ਜੀ ਨੇ ਗੁਰੂ ਜੀ ਦਾ ਬਹੁਤ ਆਦਰ ਮਾਣ ਕੀਤਾ, ਜਲ ਪਾਣੀ ਭੋਜਨ ਛਕਾਇਆ। ਭੋਜਨ ਪਾਣੀ ਛਕਣ ਤੋਂ ਬਾਅਦ ਗੁਰੂ ਜੀ ਮੁੜ ਉਸੇ ਖੂਹ ਤੇ ਆ ਠਹਿਰੇ। ਕੁਝ ਦਿਨ ਇਸ ਤਰ੍ਹਾਂ ਹੀ ਬੀਤ ਗਏ। ਗੁਰੂ ਜੀ ਬੀਬੀ ਜੀ ਦੇ ਘਰੋਂ ਪ੍ਰਸ਼ਾਦਾ ਛਕ ਕੇ ਫਿਰ ਉਸੇ ਹੀ ਖੂਹ ਤੇ ਆ ਕੇ ਬੈਠ ਜਾਂਦੇ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਬੀਬੀ ਈਸਰੀ ਜੀ ਦੇ ਘਰ ਇਸ ਅਸਥਾਨ ਤੇ ਪ੍ਰਸ਼ਾਦਾ ਛਕ ਰਹੇ ਸਨ ਕਿ ਬੀਬੀ ਜੀ ਨੂੰ ਬਾਹਰ ਖੇਤ ਵਿੱਚ ਰੋਟੀ ਪਹੁੰਚਾਉਣ ਵਿੱਚ ਦੇਰ ਹੋ ਗਈ। ਸੰਜੁਤ ਨੰਬਰਦਾਰ, ਜੋ ਬੀਬੀ ਈਸਰੀ ਜੀ ਦਾ ਸਹੁਰਾ ਸੀ, ਜੋ ਬਾਹਰ ਖੇਤ ਵਿੱਚ ਹਲ ਚਲਾ ਰਹੇ ਸਨ, ਉਸਨੇ ਪਿੰਡ ਵੱਲੋਂ ਆਏ ਗੁਆਂਢੀ ਪਾਸੋਂ ਰੋਟੀ ਵਿੱਚ ਦੇਰੀ ਹੋਣ ਦਾ ਕਾਰਨ ਪੁੱਛਿਆ ਤਾਂ ਉਸ ਆਦਮੀ ਨੇ ਉੱਤਰ ਦਿੱਤਾ ਕਿ ਜੇਕਰ ਤੁਹਾਡੇ ਘਰ ਵਾਲਿਆਂ ਦਾ ਸਾਧਾਂ ਤੋਂ ਵੇਲ ਹੋਵੇ ਤਾਂ ਹੀ ਤੁਹਾਨੂੰ ਖੇਤ ਵਿੱਚ ਰੋਟੀ ਪਹੁੰਚੇ। ਇਹ ਸੁਣ ਕੇ ਸੰਜੁਤ ਬਹੁਤ ਗੁੱਸੇ ਵਿੱਚ ਆ ਗਿਆ ਤੇ ਉੱਥੇ ਹੀ ਹਲ ਛੱਡ ਕੇ ਕ੍ਰੋਧ ਵਸ ਹੋ ਕੇ ਘਰ ਵੱਲ ਨੂੰ ਚੱਲ ਪਿਆ। ਨੰਬਰਦਾਰ ਘਰ ਆ ਕੇ ਵੇਖਦਾ ਹੈ ਕਿ ਘਰ ਵਿੱਚ ਗੁਰੂ ਮਹਾਰਾਜ ਬੈਠ ਕੇ ਪ੍ਰਸ਼ਾਦਾ ਛਕ ਰਹੇ ਸਨ। ਗੁੱਸੇ ਵਿੱਚ ਆਏ ਸੰਜੁਤ ਨੰਬਰਦਾਰ ਨੇ ਬੜੇ ਜ਼ੋਰ ਨਾਲ ਗੁਰੂ ਜੀ ਦੇ ਲੱਤ ਮਾਰਨ ਲਈ ਲੱਤ ਚੁੱਕੀ। ਜਿਉਂ ਹੀ ਉਸਨੇ ਲੱਤ ਉਤਾਂਹ ਚੁੱਕੀ ਤਾਂ ਸੰਜੁਤ ਦੀ ਲੱਤ ਉੱਥੇ ਹੀ ਖਲੋ ਗਈ। ਫਿਰ ਉਸਨੇ ਪ੍ਰਾਣੀ ਮਾਰਨ ਦੀ ਕੋਸ਼ਿਸ਼ ਕੀਤੀ, ਭਾਵ ਕਿ ਜਿਸ ਪ੍ਰਾਣੀ ਦੇ ਨਾਲ, ਡੰਡੇ ਦੇ ਨਾਲ ਉਹ ਬਲਦਾਂ ਨੂੰ ਹਿੱਕ ਰਿਹਾ ਸੀ, ਉਹ ਪ੍ਰਾਣੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਦ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦੀ ਬਾਂਹ ਖਲੋ ਗਈ। ਜਿਸ ਜਗ੍ਹਾ ਤੇ ਸੰਜੁਤ ਖੜਾ ਸੀ, ਉੱਥੇ ਹੀ ਉਹ ਸਿਲ ਪੱਥਰ ਦੀ ਤਰ੍ਹਾਂ ਹੋ ਗਿਆ। ਜਦ ਬੀਬੀ ਈਸਰੀ ਜੀ ਨੇ ਆਪਣੇ ਸਹੁਰੇ ਦੀ ਇਹ ਹਾਲਤ ਦੇਖੀ ਤਾਂ ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਿਹਾ ਕਿ ਕਿਰਪਾ ਕਰੋ, ਮੇਰੇ ਸਹੁਰੇ ਨੂੰ ਬਖਸ਼ ਦਿਓ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਜਿੱਥੇ ਤੇਰੇ ਸਹੁਰਾ ਜੀ ਖੜੇ ਹਨ, ਉੱਥੇ ਸਾਡੇ ਰਹਿਣ ਲਈ ਇੱਕ ਕੋਠਾ ਬਣਾਓ। ਜਦੋਂ ਕੋਠਾ ਬਣਾਉਣ ਲਈ ਸੰਜੁਤ ਘਾਣੀ ਵਿੱਚ ਲੱਤ ਮਾਰੇਗਾ ਤਾਂ ਉਸ ਦੀ ਲੱਤ ਚੱਲ ਪਵੇਗੀ ਅਤੇ ਜਦੋਂ ਪੋਚਾ ਫੇਰਨ ਲਈ ਕੰਧ ਉੱਤੇ ਹੱਥ ਫੇਰੇਗਾ ਤਾਂ ਉਸ ਦੀ ਬਾਂਹ ਚੱਲ ਪਵੇਗੀ। ਜਿਸ ਤਰ੍ਹਾਂ ਗੁਰੂ ਜੀ ਨੇ ਕਿਹਾ, ਸੰਜੁਤ ਪਰਿਵਾਰ ਨੇ ਉਸੇ ਤਰ੍ਹਾਂ ਹੀ ਕੀਤਾ। ਕੋਠਾ ਤਿਆਰ ਕੀਤਾ ਗਿਆ। ਘਾਣੀ ਵਿੱਚ ਲੱਤ ਮਾਰਨ ਦੇ ਨਾਲ ਸੰਜੁਤ ਦੀ ਲੱਤ ਨੇ ਮੁੜ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਪੋਚਾ ਫੇਰਨ ਨਾਲ ਉਸ ਦੀ ਬਾਂਹ ਵੀ ਚੱਲ ਪਈ।
ਕੁਝ ਚਿਰ ਬੀਤਿਆ ਤਾਂ ਬਰਸਾਤ ਹੋਈ, ਇਹ ਆਰਜੀ ਬਣਾਇਆ ਕੋਠਾ ਡਿੱਗਣ ਦੀ ਹਾਲਤ ਵਿੱਚ ਹੋ ਗਿਆ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਇੱਕ ਲੱਕੜ ਦੇ ਮੋਛੇ ਨੂੰ ਸ਼ਤੀਰੀ ਦੇ ਹੇਠ ਦੇ ਦਿੱਤਾ। ਨੌ ਮਹੀਨੇ ਛੱਬੀ ਦਿਨ ਬੀਤ ਜਾਣ ਤੋਂ ਬਾਅਦ ਜਦ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਨਗਰ ਨੂੰ ਛੱਡ ਕੇ ਜਾਣ ਲੱਗੇ ਤਾਂ ਨਗਰ ਦੀ ਸੰਗਤ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੱਗੇ ਅਰਦਾਸ ਕੀਤੀ ਕਿ ਗੁਰੂ ਜੀ, ਅੱਜ ਸਾਡੇ ਤੋਂ ਤੁਸੀਂ ਰੁਖਸਤ ਹੋ ਕੇ ਜਾ ਰਹੇ ਹੋ, ਸਾਡਾ ਕੋਈ ਉਧਾਰ ਕਰਕੇ ਜਾਓ। ਤਾਂ ਗੁਰੂ ਜੀ ਨੇ ਕਿਹਾ ਕਿ ਇਹ ਜੋ ਲੱਕੜ ਦਾ ਥੰਮ ਸ਼ਤੀਰੀ ਨੂੰ ਡਿੱਗਣ ਤੋਂ ਬਚਾਉਣ ਲਈ ਸ਼ਤੀਰੀ ਹੇਠਾਂ ਦਿੱਤਾ ਹੋਇਆ ਹੈ, ਇਸ ਨੂੰ ਸਾਂਭ ਕੇ ਰੱਖਣਾ। ਇਸ ਥੰਮ ਨੂੰ ਤੁਸੀਂ ਸਾਂਭ ਕੇ ਰੱਖਣਾ। ਜਿਸ ਤਰ੍ਹਾਂ ਇਸ ਥੰਮ ਨੇ ਸ਼ਤੀਰੀ ਨੂੰ ਡਿੱਗਣ ਤੋਂ ਬਚਾਇਆ ਹੈ, ਉਸੇ ਤਰ੍ਹਾਂ ਇਹ ਤੁਹਾਡੇ ਦੁੱਖਾਂ, ਤਕਲੀਫਾਂ ਅਤੇ ਸੰਕਟਾਂ ਵਿੱਚ ਇਹ ਥੰਮ ਇੱਕ ਥੰਮ ਦੀ ਤਰ੍ਹਾਂ ਕੰਮ ਕਰੇਗਾ। ਜਿਸ ਥੰਮ ਨੂੰ ਨਗਰ ਦੀਆਂ ਸੰਗਤਾਂ ਨੇ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ ਹੈ, ਜਿਸ ਦੇ ਆਪ ਜੀ ਹੁਣ ਵੀਡੀਓ ਦੇ ਵਿੱਚ ਦਰਸ਼ਨ ਕਰ ਰਹੇ ਹੋ। ਇਤਿਹਾਸ ਵਿੱਚ ਇਹ ਵੀ ਜ਼ਿਕਰ ਮਿਲਦਾ ਹੈ ਕਿ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਟਾਲੇ ਵਿਆਹੁਣ ਲਈ ਆਏ ਤਾਂ ਬਾਬਾ ਗੁਰਦਿੱਤਾ ਜੀ ਨੂੰ ਵਿਆਹ ਵਾਲੇ ਵਸਤਰ ਇਸ ਨਗਰ ਵਿੱਚ ਹੀ ਪਵਾਏ ਗਏ। ਜਦ ਵਿਆਹ ਵਾਲੇ ਵਸਤਰ ਪਹਿਨ ਕੇ ਤਿਆਰੀ ਹੋਈ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਇਸ ਅਸਥਾਨ ਦੀ ਪਰਿਕਰਮਾ ਕਰਕੇ ਮੱਥਾ ਟੇਕਿਆ। ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਂਢੂ ਸਾਈਂ ਦਾਸ ਜੀ ਨੇ ਕਿਹਾ ਕਿ ਸ਼੍ਰੀ ਮਾਨ ਜੀ, ਸਾਨੂੰ ਇਹ ਚਾਨਣਾ ਪਾਓ ਕਿ ਇਹ ਅਸਥਾਨ ਦੀ ਕੀ ਮਹਾਨਤਾ ਹੈ। ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਵੇਂ ਗੁਰਬਿਲਾਸ ਪਾਤਸ਼ਾਹੀ ਛੇਵੀਂ ਦੇ ਵਿੱਚ ਵਰਣਨ ਹੈ, ਕਿਹਾ ਕਿ ਇਸ ਅਸਥਾਨ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਆਏ ਸਨ, ਜੋ ਕਿ ਨੌ ਮਹੀਨੇ ਛੱਬੀ ਦਿਨ ਇਸ ਅਸਥਾਨ ਤੇ ਰਹੇ। ਇਸ ਅਸਥਾਨ ਦੇ ਜੋ ਵੀ ਦਰਸ਼ਨ ਕਰੇਗਾ, ਉਸ ਦੇ ਜਨਮਾਂ ਜਨਮਾਂ ਦੀ ਮੈਲ ਖਤਮ ਹੋਵੇਗੀ ਅਤੇ ਉਹ ਮੁਕਤੀ ਪਦ ਨੂੰ ਪ੍ਰਵਾਨ ਚੜ੍ਹੇਗਾ ਅਤੇ ਉਸ ਦੇ ਸਾਰੇ ਦੁੱਖ ਕਲੇਸ਼ ਨਾਸ ਹੋ ਜਾਣਗੇ। ਸੰਗਤ ਜੀ, ਇਹ ਸੀ ਸੰਖੇਪ ਇਤਿਹਾਸ ਗੁਰਦੁਆਰਾ ਸ੍ਰੀ ਥੰਮ ਸਾਹਿਬ ਜੀ ਦਾ, ਜੋ ਕਿ ਅਸੀਂ ਆਪ ਸੰਗਤ ਦੇ ਨਾਲ ਇਸ ਵੀਡੀਓ ਦੇ ਰਾਹੀਂ ਸਾਂਝਾ ਕਰਨਾ ਕੀਤਾ ਹੈ। ਆਪ ਸੰਗਤ ਜਦੋਂ ਵੀ ਗੁਰਦੁਆਰਾ ਨਾਗੀਆਣਾ ਸਾਹਿਬ ਜੀ ਦੇ ਦਰਸ਼ਨ ਦੀਦਾਰੇ ਕਰਨ ਆਓ ਤਾਂ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਇਸ ਅਸਥਾਨ ਦੇ ਵੀ ਆਪ ਸੰਗਤ ਜ਼ਰੂਰ ਦਰਸ਼ਨ ਕਰਨਾ।
ਇਤਿਹਾਸ ਬੋਲਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਮਾਫੀ। ਹੁਣ ਆਪ ਜੀ ਨੂੰ ਅੱਗੇ ਵੀਡੀਓ ਦੇ ਵਿੱਚ ਇਸੇ ਹੀ ਨਗਰ ਦੇ ਰਹਿਣ ਵਾਲੇ ਭਾਈ ਰਾਜਵੀਰ ਸਿੰਘ ਜੀ ਆਪ ਜੀ ਨੂੰ ਇੱਕ ਕਵਿਤਾ ਦੇ ਰਾਹੀਂ ਨਿਹਾਲ ਕਰਨਗੇ। ਸੋ ਆਪ ਸੰਗਤ ਨੇ ਭਾਈ ਰਾਜਵੀਰ ਸਿੰਘ ਜੀ ਪਾਸੋਂ ਕਵਿਤਾ ਸਰਵਣ ਕਰਕੇ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਇੱਕ ਸ਼ਬਦ ਜੋ ਆਪ ਜੀ ਦੇ ਦਾਸ ਦੇ ਵੱਲੋਂ ਗਾਇਆ ਜਾਵੇਗਾ, ਜੋ ਆਪ ਜੀ ਨੂੰ ਚੰਗਾ ਲੱਗੇ ਤਾਂ ਆਪ ਜੀ ਜ਼ਰੂਰ ਉਸ ਨੂੰ ਸਲਾਹੁਣਾ ਹੈ, ਸ਼ੇਅਰ ਕਰਨਾ ਹੈ। ਆਓ ਸੁਣੀਏ। ਆਪਣਾ ਸਤਿਗੁਰੂ ਮਨਾ ਲੈਣੀ, ਨੀ ਬੋਲੇ ਬੋਲ ਪੁਗਾ ਲੈਣੀ। ਆਪਣਾ ਸਤਿਗੁਰੂ ਮਨਾ ਲੈਣੀ, ਨੀ ਬੋਲੇ ਬੋਲ ਪੁਗਾ ਲੈਣੀ। ਗੁਰੂ ਤੋਂ ਬੇਮੁਖ ਹੋਵੀਂ ਨਾ, ਗੁਰੂ ਤੋਂ ਬੇਮੁਖ ਹੋਵੀਂ ਨਾ, ਨੀ ਸੋਹਣੇ ਰੱਬ ਨੂੰ ਖੋਵੀਂ ਨਾ। ਕਰੀ ਦੇ ਸੰਤ ਉਦਾਸੇ ਨਹੀਂ, ਨੀ ਨਾ ਹੋ ਬੇਪਰਵਾਹ ਰੂਹੇ। ਨੀ ਮਿਲਣੇ ਸੰਗ ਗਵਾਚੇ ਨਹੀਂ, ਨੀ ਨਾ ਹੋ ਬੇਪਰਵਾਹ ਰੂਹੇ। ਆਪਣਾ ਸਤਿਗੁਰੂ ਮਨਾ ਲੈਣੀ, ਨੀ ਬੋਲੇ ਬੋਲ ਪੁਗਾ ਲੈਣੀ। ਆਪਣਾ ਸਤਿਗੁਰੂ ਮਨਾ ਲੈਣੀ, ਨੀ ਬੋਲੇ ਬੋਲ ਪੁਗਾ ਲੈਣੀ। ਗੁਰੂ ਤੋਂ ਬੇਮੁਖ ਹੋਵੀਂ ਨਾ, ਗੁਰੂ ਤੋਂ ਬੇਮੁਖ ਹੋਵੀਂ ਨਾ, ਨੀ ਸੋਹਣੇ ਰੱਬ ਨੂੰ ਖੋਵੀਂ ਨਾ। ਕਰੀ ਦੇ ਸੰਤ ਉਦਾਸੇ ਨਹੀਂ, ਨੀ ਨਾ ਹੋ ਬੇਪਰਵਾਹ ਰੂਹੇ। ਨੀ ਮਿਲਣੇ ਸੰਗ ਗਵਾਚੇ ਨਹੀਂ। ਜਦੋਂ ਤੂੰ ਰਹਿ ਜਾਏਂਗੀ ਕੱਲੀ, ਨੀ ਕੱਲੀ ਹੋ ਜਾਏਂਗੀ ਝੱਲੀ। ਵਜਾਉਣੀ ਪੈ ਜਾਊਗੀ ਤੈਨੂੰ ਦੁਨੀਆ ਦਿਆਂ ਕੰਮਾਂ ਦੀ ਟੱਲੀ। ਵਜਾਉਣੀ ਪੈ ਜਾਊਗੀ ਤੁਣ ਤੈਨੂੰ ਨਿੱਕ ਦੁਨੀਆ ਦਿਆਂ ਕੰਮਾਂ ਦੀ ਟੱਲੀ। ਨੀ ਟੱਲ ਖੜਕਾਉਂਦੀ ਰਹਿ ਜਾਏਂਗੀ, ਨੀ ਟੱਲ ਖੜਕਾਉਂਦੀ ਰਹਿ ਜਾਏਂਗੀ, ਨੀ ਨਾ ਹੋ ਬੇਪਰਵਾਹ ਰੂਹੇ। ਜਿਨ੍ਹਾਂ ਦੇ ਮਨ ਪਰਦੇਸੀ ਨੇ, ਉਹਨਾਂ ਦੇ ਦਰਦ ਪੁੱਛੀਂ ਜਾ ਕੇ। ਜਿਨ੍ਹਾਂ ਘਰ ਰੱਬ ਜੀ ਆਉਂਦੇ ਨਹੀਂ, ਨੀ ਥੱਕੀਆਂ ਓਸੀਆਂ ਪਾ ਪਾ ਕੇ। ਜਿਨ੍ਹਾਂ ਘਰ ਰੱਬ ਜੀ ਆਉਂਦੇ ਨਹੀਂ, ਨੀ ਥੱਕੀਆਂ ਓਸੀਆਂ ਪਾ ਪਾ ਕੇ। ਉਹਨਾਂ ਦੇ ਨੈਣ ਪਿਆਸੇ ਨੀ, ਉਹਨਾਂ ਦੇ ਨੈਣ ਪਿਆਸੇ ਨੀ, ਨੀ ਨਾ ਹੋ ਬੇਪਰਵਾਹ ਰੂਹੇ। ਕਰੀ ਦੇ ਸੰਤ ਉਦਾਸੇ ਨਹੀਂ, ਨੀ ਨਾ ਹੋ ਬੇਪਰਵਾਹ ਰੂਹੇ।
ਹੋ ਗੁਰੂ ਯਾਰ ਬਿਨਾ ਰੂਹੇ ਨੀ ਪੈਣੀ ਜਮਾਂ ਦੀ ਮਾਰ ਰੂਹੇ। ਗੁਰੂ ਯਾਰ ਬਿਨਾ ਰੂਹੇ ਨੀ ਪੈਣੀ ਜਮਾਂ ਦੀ ਮਾਰ ਰੂਹੇ। ਕੀਤੇ ਕਰਮਾਂ ਦਾ ਲੇਖਾ ਨੀ ਦੇਣਾ ਅੰਤੀ ਵਾਰ ਰੂਹੇ। ਕੀਤੇ ਕਰਮਾਂ ਦਾ ਲੇਖਾ ਨੀ ਦੇਣਾ ਅੰਤੀ ਵਾਰ ਰੂਹੇ। ਫੌਜੀਏ ਮਨ ਸਮਝਾ ਲੈ ਨੀ, ਮੂਰਖੇ ਮਨ ਸਮਝਾ ਲੈ ਨੀ, ਨੀ ਨਾ ਹੋ ਬੇਪਰਵਾਹ ਰੂਹੇ। ਕਰੀ ਦੇ ਸੰਤ ਉਦਾਸੇ ਨਹੀਂ, ਨੀ ਨਾ ਹੋ ਬੇਪਰਵਾਹ ਰੂਹੇ। ਆਪਣਾ ਸਤਿਗੁਰੂ ਮਨਾ ਲੈਣੀ, ਬੋਲੇ ਬੋਲ ਪੁਗਾ ਲੈਣੀ। ਗੁਰੂ ਤੋਂ ਬੇਮੁਖ ਹੋਵੀਂ ਨਾ, ਗੁਰੂ ਤੋਂ ਬੇਮੁਖ ਹੋਵੀਂ ਨਾ, ਗੁਰੂ ਤੋਂ ਬੇਮੁਖ ਹੋਵੀਂ ਨਾ, ਨੀ ਸੋਹਣੇ ਰੱਬ ਨੂੰ ਖੋਵੀਂ ਨਾ। ਕਰੀ ਦੇ ਸੰਤ ਉਦਾਸੇ ਨੀ, ਨੀ ਨਾ ਹੋ ਬੇਪਰਵਾਹ ਰੂਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।